ਵੀ ਥੱਲੇ ਵੀ ਕਬਰਾਂ ਹੋ ਸਕਦੀਆਂ ਚਰਚ ਦੇ, ਕਿਉਂਕਿ ਮੈਂ ਤਾਂ ਕਦੇ ਸੁਣਿਆ ਨਹੀਂ ਸੀ ਨਾ। ਜਿੰਨਾ ਕੁ ਪਤਾ ਚੱਲਿਆ ਵੀ ਇੱਥੇ ਇਹੋ ਜਿਹੀ ਕਈ ਚਰਚਾਂ ਨੇ ਜਿਨ੍ਹਾਂ ਦੇ ਥੱਲੇ ਜਿਹੜੀਆਂ ਕਬਰਾਂ ਨੇ ਬਾਈ ਇਹਨਾਂ ਦੀਆਂ, ਬੰਦੇ ਮਰੇ ਹੋਏ ਆ ਜਿਹੜੇ ਦਫਨਾਉਂਦੇ ਆ, ਤੇ ਉੱਤੇ ਚਰਚ ਬਣੀਆਂ ਹੋਈਆਂ ਨੇ ਸਪੇਨ ਦੇ ਵਿੱਚ ਬਾਈ। ਚਰਚ ਦੇ ਅੰਦਰ ਐਂਟਰ ਹੋਣ ਵਾਸਤੇ ਬਈ ਟਿਕਟ ਲਾਈ ਹੋਈ ਹੈ ਨਾ ਬਾਰਾਂ ਯੂਰੋ ਦੀ, ਅੱਠ ਯੂਰੋ ਦੀ, ਜੋ ਪਤਾ ਨਹੀਂ ਕੀ ਕੀ ਹਿਸਾਬ ਕਿਤਾਬ ਹੈ, ਅਲੱਗ-ਅਲੱਗ ਰੇਟ ਲਾਏ ਹੋਏ ਆ। ਤੇ ਪਰ ਆਪਾਂ ਹਾਲੇ ਗਰੀਬ ਯੂਟਿਊਬਰ ਆ ਬਾਈ, ਇਸ ਕਰਕੇ ਪੇ ਨਹੀਂ ਕਰ ਸਕਦੇ ਫੀਸ ਆਪਾਂ। ਉਹ ਸਾਹਮਣੇ ਇਹਨਾਂ ਨੇ ਕਾਊਂਟਰ ਜਿਹਾ ਲਾਇਆ ਹੋਇਆ, ਇੱਥੋਂ ਤੁਸੀਂ ਜਿਹੜੀ ਹੈ ਕਿ ਟਿਕਟ ਲੈ ਸਕਦੇ ਹੋ ਤੇ ਫਿਰ ਅੰਦਰ ਜਾ ਸਕਦੇ ਹੋ। ਸੱਚੀ ਬਾਈ ਸਾਰੇ ਜਣੇ ਦੱਸਿਓ, ਤੁਹਾਨੂੰ ਸੱਚੀ ਫੀਲਿੰਗ ਆਉਂਦੀ ਹੈ ਬਈ ਹੈਰੀ ਪੋਟਰ ਵਾਲੀ ਲੋਕੇਸ਼ਨ ਹੈ ਇਹ? ਆ ਉਹੀ ਚਰਚ ਹੈ ਜਿਹੜੀ ਪਿਛਲੇ ਬਲੌਗ 'ਚ ਦੇਖੀ ਸੀਗੀ ਬਾਈ। ਇੱਥੇ ਨਾ ਟੂਰਿਸਟ ਬਹੁਤ ਆਉਂਦੇ ਆ, ਸਕੂਲਾਂ ਦੇ ਗਰੁੱਪਾਂ ਦੇ ਗਰੁੱਪ ਆਉਂਦੇ ਆ, ਜਿਵੇਂ ਕਿ ਆਹ ਸਾਹਮਣੇ ਗਰੁੱਪ ਹੈ ਇੱਕ ਆਇਆ ਹੋਇਆ ਹੈ ਤੇ ਇੱਕ ਤਰ੍ਹਾਂ ਦੀ ਹਿਸਟਰੀ ਸਮਝਾਉਣ ਵਾਸਤੇ ਲੈ ਕੇ ਆਉਂਦੇ, ਜਿਵੇਂ ਆਪਾਂ ਫਤਿਹਗੜ੍ਹ ਸਾਹਿਬ ਨਹੀਂ ਲੈ ਕੇ ਜਾਂਦੇ ਹਾਂ ਬੱਚਿਆਂ ਨੂੰ ਦਿਖਾਉਣ ਵਾਸਤੇ ਕਿ ਆਜੋ ਗੁਰੂ ਦੀ ਸਾਡੇ ਦੀ ਹਿਸਟਰੀ ਸੁਣਾਈਏ ਤੁਹਾਨੂੰ, ਦੇਵਤਿਆਂ ਦੀ ਹਿਸਟਰੀ ਸੁਣਾਈਏ, ਇਸੇ ਤਰ੍ਹਾਂ ਇਹ ਲੋਕ ਵੀ ਆਪਣੀ ਹਿਸਟਰੀ ਪਲੇਸਾਂ ਨੂੰ ਬੱਚਿਆਂ ਨੂੰ ਦਿਖਾਉਣ ਵਾਸਤੇ ਲੈ ਕੇ ਆਉਂਦੇ ਆ, ਨਾਲੇ ਉਹਨਾਂ ਦੀ ਹਿਸਟਰੀ ਸੁਣਾਉਂਦੇ ਆ, ਨਾਲੇ ਆਪਣੇ ਧਰਮ ਨਾਲ ਜੋੜਦੇ ਆ ਲੋਕ। ਬਾਈ ਮੀਂਹ ਦੀ ਇਹ ਜਿਹੜੀ ਨਾ ਤਿਲਕਣਬਾਜੀ ਪੂਰੀ ਜ਼ੋਰਾਂ ਤੇ ਹੈ ਤੇ ਟੂਰਿਸਟ ਵੀ ਪੂਰਾ ਜ਼ੋਰਾਂ ਤੇ ਹੈ, ਬਹੁਤ ਲੋਕ ਆਈ ਜਾਂਦੇ ਆ ਤੇ ਫੀਲ ਉਹੋ ਜਿਹਾ ਦਵਾਉਂਦਾ ਜਿਵੇਂ ਛੋਟੇ ਹੁੰਦੇ ਗਲੀਆਂ 'ਚ ਨਹੀਂ ਫਿਰਦੇ ਹੁੰਦੇ ਇਹ ਤਿਲਕਦੇ, ਵੀ ਹੁਣ ਐਂ ਡਰ ਲੱਗਦਾ ਵੀ ਤਿਲਕ ਨਾ ਆ ਜਾਈਏ। ਉਦੋਂ ਐਂ ਹੁੰਦਾ ਸੀ ਵੀ ਸਾਲਾ ਸਾਲਾ ਕਦੋਂ ਤਿਲਕੀਏ, ਹੁਣ ਡਰ ਲੱਗਦਾ ਮਿੱਤਰੋ ਕਿਤੇ ਤਿਲਕ ਜੇ ਕੱਪੜੇ ਕੁੱਪੜੇ ਲਿਬੜ ਜਾਣ।
ਇੱਧਰਲੇ ਪਾਸੇ ਪਾਰਕ ਹੈ।
ਇੱਧਰ ਉਹੀ ਜਿਹੜਾ ਕਨੈਕਟਡ ਸੀ ਏਰੀਆ, ਇਹ ਸਾਰੇ ਪਾਸੇ ਬਈ ਪਾਰਕਾਂ ਨੇ ਜਿਹੜੀਆਂ ਆਪਾਂ ਦੇਖਦੇ ਨਹੀਂ ਆਏ ਕੰਧ ਦੇ ਉੱਤੋਂ ਦੀ, ਸਾਰਾ ਪਾਰਕ ਇੱਧਰ ਅਟੈਚਡ ਹੈ।
ਇੱਧਰ ਪਿੱਛੇ ਪਾਰਕ ਹੈ। ਸਾਰਾ ਕਨੈਕਟਡ, ਇਧਰੋਂ ਦੀ ਕਨੈਕਟ।
ਤੇ ਇੱਧਰ ਫਿਰ ਉਹ ਰਹਿ ਗਈ ਚਰਚ, ਇੱਧਰ ਆਪਾਂ ਚਰਚ ਦੇਖ ਕੇ ਆਏ ਆ ਜਿਹੜੀ। ਇੱਧਰ ਫੇਰ ਗਲੀਆਂ ਨੇ, ਛੋਟੀ ਛੋਟੀ ਗਲੀਆਂ, ਭੂਲ ਭੁਲਈਏ ਜੇ ਬਹੁਤ ਨੇ ਇੱਥੇ। ਆ ਪੱਥਰ ਲੱਗੇ ਹੋਏ ਆ ਬਾਈ ਛੋਟੇ ਛੋਟੇ ਨਾ, ਤੇ ਘਾਹ ਉੱਗਿਆ ਹੋਇਆ। ਆਪਣੀ ਇੱਕ ਕਹਾਵਤ ਆ, ਕਹਿੰਦੇ ਉੱਗਣ ਵਾਲੇ ਉੱਗ ਆਉਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਆਹ ਫਿਰਦੇ ਆ ਜੱਟ ਉੱਗਦੇ, ਕੋਈ ਰੋਕ ਕੇ ਦਿਖਾਵੇ ਭਰਾ। ਇੱਕ ਇਹ ਵੀ ਚਰਚ ਦਾ ਹੀ ਹਿੱਸਾ ਹੈ ਬਾਈ, ਇਹ ਜਿਹੜੀ ਆਪਾਂ ਚਰਚ ਇੱਧਰ ਪਰਲੇ ਪਾਸੇ ਹੁਣ ਘੁੰਮ ਕੇ ਆਏ ਆ, ਉਸੇ ਚਰਚ ਦਾ ਇਹ ਹਿੱਸਾ ਹੈ। ਮਤਲਬ ਕਿ ਜਿੰਨਾ ਵੀ ਇਸ ਏਰੀਆ ਨਾ ਇੱਥੋਂ ਦਾ ਸਾਰਾ ਇਹ ਚਰਚ ਦੇ ਅੰਡਰ ਆਉਂਦਾ। ਕੋਈ ਛੋਟੀ ਜਿਹੀ ਚਰਚ ਹੈ, ਕੋਈ ਵੱਡੀ ਹੈ, ਮਤਲਬ ਉਹੀ ਗੱਲਾਂ ਬਾਰ-ਬਾਰ ਕਿ ਹਿਸਟੋਰੀਕਲ ਪਲੇਸ ਹੈ, ਹਿਸਟਰੀ ਹੈ ਇਹਨਾਂ ਦੀ। ਇਹ ਸਭ ਕਿਧਰੇ ਛੋਟਾ ਹੈ, ਕਿਧਰੇ ਵੱਡਾ ਹੈ। ਜਿਵੇਂ ਆਪਣੇ ਅੰਮ੍ਰਿਤਸਰ ਜਾਂਦੇ ਆ ਗੁਰਦੁਆਰੇ ਮੱਥਾ ਟੇਕਣ, ਤਾਂ ਅੰਮ੍ਰਿਤਸਰ ਮੇਨ ਹੱਬ ਹੈ ਜਿਹੜੀ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਮੱਥਾ ਟੇਕਦੇ ਹਾਂ। ਉਸ ਤੋਂ ਬਾਅਦ ਕਈ ਛੋਟੇ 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 ਇਤਿਹਾਸਿਕ ਸਥਾਨ ਹੋਰ ਨੇ ਨਾਲ ਨਾਲ, ਉਹ ਸਾਰਿਆਂ ਤੇ ਆਪਾਂ ਮੱਥਾ ਟੇਕਦੇ ਹਾਂ। ਇਸੇ ਤਰ੍ਹਾਂ ਇਹਨਾਂ ਦਾ ਵੀ ਇਤਿਹਾਸਿਕ ਸਥਾਨ ਨੇ ਇਹ। ਆ ਬਈ ਪਿਛਲੀ ਵੀਡੀਓ 'ਚ ਵੀ ਤੁਸੀਂ ਇਹ ਨਹਿਰ ਦੇਖੀ ਹੋਊਗੀ, ਪਰ ਦੇਖੀ ਹੈ ਉਸ ਕੰਢੇ ਤੇ। ਪਹਿਲਾਂ ਮੈਂ ਉਸ ਕੰਢੇ ਤੇ ਖੜਾ ਸੀਗਾ, ਸ਼ਾਇਦ ਉਸ ਤੋਂ ਵੀ ਅਗਲੇ ਤੇ, ਸ਼ਾਇਦ ਉਸ ਤੋਂ, ਹਾਂ ਉਸ ਤੋਂ ਵੀ ਅਗਲੇ ਤੇ ਖੜਾ ਸੀਗਾ, ਤੀਸਰੇ ਪਿੱਲਰ ਤੇ, ਤੀਸਰਾ ਫਲਾਈਓਵਰ ਸੀ, ਉੱਥੇ ਖੜਾ ਸੀਗਾ।
ਤੇ ਆ ਇਹੋ ਜਿਹਾ ਪਾਣੀ ਮੇਰੇ ਖਿਆਲ ਨਾਲ ਸੀਵਰੇਜ ਦਾ ਪਾਣੀ, ਸੀਵਰੇਜ ਦਾ ਇਹ ਪਾਣੀ ਬਾਈ।
ਇਹ ਸੀਵਰੇਜ ਦੇ ਵਿੱਚ ਫਿਲਟਰ ਹੋ ਹੋ ਕੇ ਤੇ ਫਿਰ ਇਹਦੇ ਵਿੱਚ ਆਉਂਦਾ।
ਫੇਰ ਇੱਧਰ ਟ੍ਰਾਂਸਫਰ ਕਰਦੇ ਆ। ਤੇ ਬਾਈ ਦੇਖ ਸਕਦੇ ਹੋ ਤੁਸੀਂ ਘਰ ਕਿਵੇਂ ਦੇ ਬਣਾਏ ਹੋਏ ਆ ਇੱਥੇ। ਤੇ ਆਹ ਦੇਖੋ ਘਰ ਤੇ ਕੁਰਸੀਆਂ ਰੱਖੀਆਂ ਹੋਈਆਂ ਬਈ, ਮਤਲਬ ਕਿ ਵਿਊ ਹੈ ਜਿਹੜਾ ਉਹਦਾ ਨਜ਼ਾਰਾ ਲੈਣ ਨੂੰ। ਘਰ ਦੇ ਥੱਲੇ ਨਾ ਦੇਖੀ ਆਹ ਜਗ੍ਹਾ ਜੀ ਬਣਾਈ ਹੋਈ ਆ ਵੀ ਜੇ ਭਰ ਵੀ ਜਾਵੇ ਨਾ, ਮਤਲਬ ਘਰ ਨੂੰ ਕੋਈ ਮਾਰ ਨਾ ਕਰੇ, ਥੱਲੇ ਤੱਕ ਲੱਗੇ ਲੱਗੇ ਪਾਣੀ ਤੇ ਬਸ ਉੱਥੇ ਤੱਕ ਹੀ ਰਹੇ, ਉੱਤੇ ਤੱਕ ਪਾਣੀ ਮਾਰ ਨਾ ਕਰੇ। ਪੂਰੀਆਂ ਕੰਧਾਂ ਤੇ ਆ ਸਾਰੇ ਪਾਸੇ, ਲਾਸਟ ਤੱਕ ਦੇਖ ਸਕਦੇ ਹੋ ਤੁਸੀਂ। ਤੇ ਬਾਈ ਹਰੇਕ ਘਰ ਦਾ ਰੰਗ ਹੈ ਜਿਹੜਾ ਇਕੁਅਲ ਜਿਹਾ ਹੈ, ਸੇਮ ਸੇਮ ਜਿਹੇ ਰੰਗ ਨੇ ਸਾਰਿਆਂ ਦੇ, ਤੇ ਇੱਕ ਦਾ ਦੂਸਰਾ, ਇੱਕ ਦਾ ਦੂਸਰਾ, ਇੱਕ ਦਾ ਦੂਸਰਾ, ਇੱਕ ਦਾ ਦੂਸਰਾ, ਇਸ ਤਰ੍ਹਾਂ ਕਰਕੇ ਹੈ ਕਿ ਥੋੜਾ ਸਿਨੇਮੈਟਿਕ ਲੱਗੇ, ਇਸ ਹਿਸਾਬ ਨਾਲ ਬਣਾਇਆ ਹੋਇਆ ਏਰੀਆ। ਆਹੀ ਸੇਮ ਇੱਧਰਲੇ ਪਾਸੇ ਸੇਮ ਟੂ ਸੇਮ ਉਵੇਂ ਘਰ ਬਣਾਏ ਆ। ਤੇ ਇੱਕ ਫਲਾਈਓਵਰ ਅੱਗੇ ਵੀ ਹੈ, ਉਸ ਤੋਂ ਅੱਗੇ ਵੀ ਫਲਾਈਓਵਰ ਹੈ। ਇਹ ਮਿੱਤਰੋ ਇੱਕ ਚੀਜ਼ ਹੋਰ ਅਨੋਖੀ ਦੇਖਣ ਨੂੰ ਮਿਲੀ ਹੈ, ਇੱਥੇ ਵੀ ਜਿੰਦੇ ਲੱਗਦੇ ਆ। ਜਿਵੇਂ ਮੈਂ ਦੱਸਿਆ ਸੀ ਨਾ ਬੀਚ ਦੇ ਹਰੇਕ ਕਿਨਾਰੇ ਤੇ ਜਿੰਦੇ ਲਾ ਕੇ ਜਾਂਦੇ ਆ ਲੋਕ, ਇੱਥੇ ਵੀ ਜਿੰਦਾ ਲਾਇਆ ਹੋਇਆ ਵੀ ਇਹ ਜਿੰਦੇ ਨੂੰ ਤੁਸੀਂ ਖੋਲ ਸਕਦੇ ਹੋ। ਤੇ ਲਾਣਾ ਇਸ ਕਰਕੇ ਆ ਵੀ ਤੁਸੀਂ ਇੱਕ ਵਿਸ਼ ਮੰਗਣੀ ਹੈ, ਆਪਣੀ ਮਨੋਕਾਮਨਾ ਪੂਰੀ ਕਰਾਉਣੀ ਹੈ, ਤੇ ਉਹ ਮਨੋਕਾਮਨਾ ਨੂੰ ਲੈ ਕੇ ਇੱਥੇ ਜਿੰਦਾ ਲਾ ਦਿਓ। ਜਦੋਂ ਤੁਹਾਡੀ ਮਨੋਕਾਮਨਾ ਪੂਰੀ ਹੋ ਗਈ, ਆ ਕੇ ਇਸ ਜਿੰਦੇ ਨੂੰ ਖੋਲ ਜਾਓ। ਇਹ ਸਾਰਿਆਂ ਨੇ ਲਾਇਆ ਹੋਇਆ, ਕਿਸੇ ਨੇ A plus S ਕੁਛ ਨਾਮ ਨੂਮ ਹੋਣੇ ਇਹਨਾਂ ਦੇ ਨਾ, ਜਿਵੇਂ ਡੀ ਲਵ ਐਮ, ਇਸ ਤਰ੍ਹਾਂ ਨਾਮ ਲਿਖੇ ਹੋਏ ਆ ਸਾਰੇ ਲੋਕਾਂ ਦੇ। ਬਹੁਤ ਸਾਰੇ ਆ, ਜਗ੍ਹਾ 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 ਸਾਰਿਆਂ ਤੇ ਲਾਏ ਹੋਇਆ, ਕੋਈ ਇੱਕ ਥਾਂ ਤੇ ਨਹੀਂ। ਉੱਧਰ ਵੀ ਲੱਗੇ ਆ, ਇੱਧਰ ਵੀ ਲੱਗੇ ਆ ਸਾਰੇ ਪਾਸੇ। ਏ ਲਵ ਜੇ, ਮਤਲਬ ਤਰੀਕ ਵੀ ਲਿਖੀ ਆ ਪੰਦਰਾਂ, ਜਿਹੜੀ ਤਰੀਕ ਨੂੰ ਲਾ ਕੇ ਗਏ, ਸੱਤ ਗਿਆਰਾਂ ਦੋ ਹਜ਼ਾਰ ਬਾਈ ਨੂੰ ਲਾ ਕੇ ਗਏ। ਹਾਲੇ ਤੱਕ ਖੋਲਣ ਨਹੀਂ ਆਇਆ ਪ੍ਰਧਾਨ, ਤੈਨੂੰ ਟਾਈਮ ਹੀ ਨਹੀਂ ਮਿਲਿਆ, ਵਿਸ਼ ਵੀ ਪੂਰੀ ਹੋ ਗਈ ਹੁਣ ਇਸ ਟਾਈਮ ਨੂੰ ਤਾਂ। ਆਹ ਇਸ ਸਾਈਡ ਤੋਂ ਵੀ ਕਿੰਨਾ ਸੋਹਣਾ ਆ ਰਿਹਾ ਬਾਈ, ਇਹ ਸਾਰੇ ਘਰ ਨਾ ਕਿੰਨੇ ਕਿੰਨੇ ਸੋਹਣੇ ਲੱਗਦੇ ਆ। ਆ ਬਾਈ ਝੰਡੇ ਨੂੰ ਬਹੁਤ ਪਿਆਰ ਕਰਦੇ ਆ, ਮੈਂ ਬਾਰ-ਬਾਰ ਰਿਪੀਟ ਹਰੇਕ ਵੀਡੀਓ 'ਚ ਦੱਸਦਾ ਹੁੰਦਾ ਬਈ ਝੰਡੇ ਨੂੰ ਇਹ ਬਹੁਤ ਲਾਈਕ ਕਰਦੇ ਆ ਆਪ ਇਹਨੂੰ, ਕਿਉਂਕਿ ਇਹਨਾਂ ਦੀ ਪਛਾਣ ਹੈ ਬਾਈ, ਹਰੇਕ ਦੇਸ਼ ਦੀ ਝੰਡੇ ਨਾਲ ਹੀ ਪਛਾਣ ਹੈ, ਆਪਾਂ ਨੂੰ ਵੀ ਕਰਨਾ ਚਾਹੀਦਾ। ਤੇ ਇੱਧਰਲੇ ਪਾਸੇ ਬਾਈ ਸਟਰੀਟ ਆ ਗਈ, ਇੱਧਰ ਤੁਸੀਂ ਕੌਫੀਆਂ ਕੂਫੀਆਂ ਜੋ ਖਾਣਾ ਪੀਣਾ ਉਹ ਕਰ ਸਕਦੇ ਆ, ਕਿਉਂਕਿ ਇੱਥੇ ਟੂਰਿਸਟ ਮੋਸਟਲੀ ਆਉਂਦਾ ਨਾ, ਇਸ ਕਰਕੇ ਫਿਰ ਖਾਣ ਪੀਣ ਵਾਲੀਆਂ ਚੀਜ਼ਾਂ ਇੱਥੇ ਜ਼ਿਆਦਾ ਨੇ ਬਾਈ। ਜਿਵੇਂ ਕਿ ਕੋਈ ਅਠਾਰਾਂ ਸੌ ਅੱਠ ਤੇ ਅਠਾਰਾਂ ਸੌ ਨੌ ਈਸਵੀ ਦਾ ਕੁਛ ਬੁੱਤ ਹੈ ਜਿਹੜਾ ਲਗਾਇਆ ਹੋਇਆ ਇਹਨਾਂ ਨੇ, ਇਹ ਤੇ ਲਿਖਿਆ ਲੋਸ ਡਿਫੈਂਸਰਸ ਦੇ Girona, ਵੀ ਕੋਈ ਡਿਫੈਂਸ ਨੂੰ ਲੈ ਕੇ ਕੋਈ ਗੱਲਬਾਤ ਹੈ ਇਹ ਇਹ ਤੇ ਲਾਈ ਹੋਈ ਹੈ ਜਿਹੜੀ ਇਹ। ਜਿਵੇਂ ਇਸ ਤਰ੍ਹਾਂ ਫੀਲ ਹੁੰਦਾ ਵੀ ਜਿਵੇਂ ਲੜਾਈ ਲੜੂਈ ਟਾਈਮ ਕੁਛ ਡਿਫੈਂਸ ਦਾ ਕੁਛ ਸਿਖਾਉਂਦੇ ਹੋਣ ਇੱਥੇ ਜਾਂ ਕੁਛ ਹੋਰ, ਉਹਦਾ ਬੁੱਤ ਲਾਇਆ ਹੋਇਆ ਜਾਂ ਕੋਈ ਲੜਾਈ ਹੋਈ ਹੋਵੇ। ਜੇ ਕਿਸੇ ਨੂੰ ਪਤਾ ਹੋਵੇ ਗੂਗਲ ਤੇ ਸਰਚ ਕਰਕੇ ਇਹਦੇ ਬਾਰੇ ਜ਼ਰੂਰ ਦੱਸਿਓ ਕੀ ਹੈ, ਮੈਂ ਵੀ ਸਰਚ ਕਰਕੇ ਦੇਖੂੰਗਾ, ਪਰ ਫਿਲਹਾਲ ਤੁਹਾਡੇ ਲਈ ਵੀਡੀਓ ਕ੍ਰੀਏਟ ਕਰ ਲਈ ਹੈ। ਤੇ ਇਹੋ ਜਿਹੇ ਟੈਟੂ ਇੱਥੇ, ਇਹੋ ਜਿਹੇ ਸਟੈਚੂ ਇੱਥੇ ਜਗ੍ਹਾ ਜਗ੍ਹਾ ਮਿਲਦੇ ਆ ਬਾਈ, ਇਹ ਵੀ ਹੈ, ਹੋਰ ਵੀ ਨੇ, ਅੱਗੇ ਵੀ ਬੜੇ ਨੇ। ਇੱਕ ਪੁਲ ਇਹ ਹੈ ਬਾਈ, ਇਹਨੂੰ ਦੇਖ ਕੇ ਤਾਂ ਜਮਾ ਸੱਚੀ ਨਾ ਹਰਿਦੁਆਰ ਵਾਲੇ ਪੁਲ ਦੀ ਯਾਦ ਆਉਂਦੀ ਹੈ, ਕਿਉਂਕਿ ਉਹ ਤੇ ਵੀ ਲਾਲ ਰੰਗ ਕੀਤਾ ਹੋਇਆ, ਤਾਂ ਕਰਕੇ ਨਾ ਐਂ ਲੱਗਦਾ ਜਿਵੇਂ ਹਰਿਦੁਆਰ ਵਾਲਾ ਪੁਲ ਕ੍ਰਾਸ ਕਰ ਰਹੇ ਹੋਈਏ।
ਆ ਇੱਥੋਂ ਦੀ ਵੀ ਬਾਈ ਕਿੰਨਾ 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 ਸੋਹਣਾ ਦਿਸਦਾ ਹੈ ਬਾਈ ਪੂਰੀ ਦੀ ਪੂਰੀ ਬਿਲਡਿੰਗ। ਆ ਗੋਰੀਆਂ ਫੋਟੋਆਂ ਖਿਚਾਈ ਜਾਂਦੀਆਂ। ਕਿੰਨਾ ਸੋਹਣਾ ਪਾਣੀ ਦੇ ਵਿੱਚ ਵੀ ਆ ਰਹੀ ਹੈ ਨਾ, ਜਿੰਨੀ ਬਿਲਡਿੰਗ ਹੈ ਸਾਰੀ ਪਾਣੀ ਦੇ ਵਿੱਚ ਆ ਰਹੀ ਹੈ। ਸੋਹਣੀ ਸੋਹਣੀ, ਕਿੰਨੀ ਸੋਹਣੀ ਸੋਹਣੀ ਦਿਖਦੀ ਹੈ ਬਾਈ। ਆ ਇੱਧਰ ਤਾਂ ਹਰਿਆਲੀ ਬੜੀ ਦਿਸਦੀ ਹੈ ਮਿੱਤਰ, ਪਾਣੀ ਘੱਟ ਹੈ ਤੇ ਘਾਹ ਫੂਸ ਜਿਹਾ ਜ਼ਿਆਦੇ ਹੈ ਬਾਈ। ਇੱਥੇ ਸੜਕ ਤੇ ਨਾ ਸਾਨੂੰ ਆਹ ਚੀਜ਼ਾਂ ਮਿਲੀਆਂ, ਇਹ ਡੰਡੇ ਜਿਹੇ ਲਾਏ ਹੋਏ ਲੋਹੇ ਦੇ ਨੇ ਇਹ। ਇਹ ਕਾਰਨ ਕੀ ਹੈ ਬਈ ਇੱਧਰਲੇ ਪਾਸੇ ਤਾਂ ਜਿਹੜੀ ਗੱਡੀ, ਮੋਟਰਸਾਈਕਲ, ਸਾਈਕਲ ਉਹ ਚੱਲਣ ਤੇ ਇੱਧਰਲੇ ਪਾਸੇ ਬੰਦਾ ਹੈ ਜਿਹੜਾ ਪੈਦਲ ਚੱਲੇ। ਪਰ ਹੁਣ ਅਸੀਂ ਇੱਧਰ ਹੋਵਾਂਗੇ, ਫਿਲਹਾਲ ਅਸੀਂ ਇੱਧਰ ਹੀ ਸੀਗੇ ਕਿਉਂਕਿ ਗੱਡੀ ਕੋਈ ਆ ਨਹੀਂ ਰਹੀ ਸੀਗੀ। ਬਾਈ ਆਹ ਸਾਹਮਣੇ ਜਿਹੜਾ ਬੁੱਥ ਜਿਹਾ ਨਹੀਂ ਦਿਸਦਾ ਤੁਹਾਨੂੰ, ਇਹ ਲੋਟਰੀ ਵਾਲਾ ਬੁੱਥ ਹੈ। ਇੱਥੇ ਤੁਸੀਂ ਲੋਟਰੀ ਦੀ ਟਿਕਟ ਲੈ ਸਕਦੇ ਹੋ। ਤੇ ਅਗਲੀ ਗੱਲ, ਇੰਪੋਰਟੈਂਟ ਗੱਲ ਇਹ ਹੈ ਕਿ ਇੱਥੇ ਸਾਰੇ ਬੰਦੇ ਅਪਾਹਜ ਕੰਮ ਕਰਦੇ ਆ, ਜਿਨ੍ਹਾਂ ਦੇ ਕੋਈ ਪੈਰ ਨਹੀਂ ਹੈਗਾ ਜਾਂ ਜਿਨ੍ਹਾਂ ਦੇ ਕੋਈ ਹੱਥ ਨਹੀਂ ਹੈਗਾ, ਉਹ ਬੰਦੇ ਇੱਥੇ ਕੰਮ ਕਰਦੇ ਆ।
ਗੌਰਮੈਂਟ ਸਾਰੀ ਉਹਨਾਂ ਨੂੰ, ਗੌਰਮੈਂਟ ਉਹਨਾਂ ਨੂੰ।
ਗੌਰਮੈਂਟ ਨੇ ਸਪੈਸ਼ਲੀ ਉਹਨਾਂ ਨੂੰ ਇੱਥੇ ਰੱਖਿਆ ਹੋਇਆ ਤੇ ਵਧੀਆ ਤਨਖਾਹ ਦਿੰਦੇ ਆ। ਆ ਜਿਹੜਾ ਸਾਹਮਣੇ ਸ਼ੋਰੂਮ ਹੈ ਜੀ, ਆ ਸਪੈਸ਼ਲ ਬੀਬੀਆਂ ਵਾਸਤੇ ਹੈ। ਕਾਰਨ ਕੀ ਹੈ, ਇੱਥੋਂ ਪਰਫਿਊਮ ਮਿਲਦੇ ਆ ਮਹਿੰਗੇ ਮਹਿੰਗੇ, ਇਸ ਕਰਕੇ। ਸਿਆਣੇ ਕਹਿੰਦੇ ਹੁੰਦੇ ਆ, ਬੋਤੀ ਘੁੰਮ ਫਿਰ ਕੇ ਫੇਰ ਬੋਹੜ ਥੱਲੇ। ਅਸੀਂ ਘੁੰਮ ਫਿਰ ਕੇ ਫੇਰ ਉਧਰ ਹੀ ਆ ਗਏ ਆ ਭਾਈ, ਸਾਰਾ ਕੁਝ ਏਰੀਆ ਦੇਖ ਕੇ। ਆ ਬਾਈ ਇੱਥੇ ਇੱਕ ਦੁਕਾਨ ਹੈ ਸਾਈਕਲਾਂ ਦੀ ਹੈ, ਛੋਟੀ ਮੋਟੀ ਦੁਕਾਨ ਨਹੀਂ, ਬਹੁਤ ਵੱਡੀ ਦੁਕਾਨ ਹੈ, ਅੱਗੇ ਤੱਕ ਸਾਈਕਲ ਨੇ ਇਹ ਚ। ਆਹ ਦੇਖੋ, ਅੰਦਰ ਨਹੀਂ ਮੈਂ ਜਾ ਸਕਦਾ, ਸ਼ਾਇਦ ਇਹ ਵੀਡੀਓ ਨਾ ਬਣਾਉਣ ਦੇਣ ਅੰਦਰ। ਤੇ ਬਈ ਇੱਥੇ ਸਾਈਕਲ ਇੰਨੇ ਕੁ ਮਹਿੰਗੇ ਨੇ ਕਿ ਗੱਡੀ ਦੇ ਰੇਟ ਦੇ ਸਾਈਕਲ ਨੇ, ਗੱਡੀ ਤੋਂ ਵੀ ਮਹਿੰਗੇ ਸਾਈਕਲ ਨੇ ਬਾਈ। ਇਹ ਲੋਕ ਸਾਈਕਲਿੰਗ ਕਰਨੀ ਬਹੁਤ ਪਸੰਦ ਕਰਦੇ ਆ। ਯੂਨੀਫਾਰਮ ਵੀ ਮਿਲ ਜਾਂਦੀ ਹੈ ਸਾਈਕਲਿੰਗ ਦੀ। ਉਹ ਦੇਖੋ ਸਾਹਮਣੇ ਯੂਨੀਫਾਰਮਾਂ ਵੀ ਲੱਗੀਆਂ ਹੋਈਆਂ, ਬੰਦੇ ਘੁੰਮਦੇ ਆ, ਕੁੜੀਆਂ ਘੁੰਮਦੀਆਂ। ਯੂਨੀਫਾਰਮ ਵੀ ਮਿਲ ਜਾਂਦੀ, ਸਾਈਕਲ ਵੀ ਮਿਲ ਜਾਂਦੇ। ਲੋ ਵੀ ਮਿੱਤਰੋ, ਆਪਾਂ ਪੀਂਦੇ ਆ ਕੌਫੀ ਕਿਉਂਕਿ ਥੱਕ ਗਏ ਸੀਗੇ ਬਹੁਤ ਜ਼ਿਆਦਾ ਘੁੰਮ ਘੁੰਮ ਕੇ। ਸਾਰੀ ਦੀਵਾਰ ਹੈ ਜਿਹੜੀ ਘੁਮਾਤੀ ਹੈ ਤੁਹਾਨੂੰ। ਤੇ ਜੇ ਫੇਰ ਵੀ ਕੋਈ ਸਵਾਲ ਤੁਹਾਡਾ ਰਹਿ ਗਿਆ ਹੋਵੇ, ਕੁਝ ਹੋਰ ਦੇਖਣਾ ਚਾਹੁੰਦੇ ਹੋ ਇਸ ਪਿੰਡ ਦਾ ਜਾਂ ਸਪੇਨ ਦੇ ਬਾਰੇ ਕੋਈ ਨੌਲੇਜ ਲੈਣਾ ਚਾਹੁੰਦੇ ਹੋ, ਸਪੇਨ ਦੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਥੱਲੇ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਸਾਨੂੰ ਜੀ ਇੱਕ ਚੀਜ਼ ਇੱਥੇ ਦੇਖਣ ਨੂੰ ਮਿਲੀ ਆ ਬਈ, ਜਿਵੇਂ ਸਾਈਕਲ ਆਪਾਂ ਯੂਜ਼ ਕਰਦੇ ਆ ਨਾ ਇੰਡੀਆ ਦੇ ਵਿੱਚ, ਤੇ ਜ਼ਿਆਦਾਤਰ ਮੋਸਟਲੀ ਆਪਣੇ ਪਬਲਿਕ ਟਰਾਂਸਪੋਰਟ ਹੈ ਜਿਹੜੀ ਲੋਕ ਬਹੁਤ ਘੱਟ ਵਰਤਦੇ ਨੇ। ਆਪਣਾ ਮੋਟਰਸਾਈਕਲ ਹੈ, ਕਾਰ ਹੈ, ਉਹ ਵਰਤ ਕੇ ਜ਼ਿਆਦਾ ਖੁਸ਼ ਨੇ ਆਪਣੇ। ਪਰ ਇੱਥੇ ਲੋਕ ਹੈ ਨਾ ਜਿਹੜੇ ਪਬਲਿਕ ਟਰਾਂਸਪੋਰਟ ਬਹੁਤ ਯੂਜ਼ ਕਰਦੇ, ਗੱਡੀਆਂ ਨੂੰ ਛੱਡ ਕੇ ਬੱਸਾਂ, ਟ੍ਰੇਨਾਂ ਤੇ ਆ ਇਹ ਸਾਈਕਲ। ਸਾਈਕਲ ਦਿਖਾਉਣ ਵਾਸਤੇ ਸਪੈਸ਼ਲੀ ਤੁਹਾਨੂੰ ਵੀਡੀਓ ਬਣਾ ਰਹੇ ਆ। ਇੱਥੇ ਲੋਕ ਹੈ ਜਿਹੜਾ ਸਾਈਕਲ ਬਹੁਤ ਯੂਜ਼ ਕਰਦੇ ਆ। ਇਹ ਸਾਈਕਲ ਸਰਕਾਰੀ ਤੌਰ ਤੇ ਇੱਥੇ ਲਾਏ ਹੋਏ ਆ ਬਈ, ਇਹਨਾਂ ਦਾ ਇੱਕ ਕਾਰਡ ਬਣਦਾ, ਉਹ ਤੁਸੀਂ ਕਾਰਡ ਇੱਥੇ ਬੱਸ ਅੱਡੇ ਤੋਂ ਬਣਵਾ ਸਕਦੇ ਹੋ। ਉਹ ਸਾਹਮਣੇ ਬੱਸ ਅੱਡਾ ਹੈ, ਉੱਥੋਂ ਤੁਸੀਂ ਕਾਰਡ ਹੈ ਜਿਹੜਾ ਇਹਦਾ ਬਣਵਾ ਸਕਦੇ ਹੋ ਤੇ ਸਾਈਕਲ ਨੂੰ ਚਲਾ ਸਕਦੇ ਹੋ। ਇੱਕ ਇੱਕ ਸਾਲ ਲਈ ਉਹ ਕਾਰਡ ਹੈ ਜਿਹੜਾ ਵੈਲਿਡ ਹੁੰਦਾ, ਤੁਸੀਂ ਆਪਣੀ ਜੇਬ 'ਚ I D proof ਦੇ ਕੇ ਫਰੀ ਆਫ ਕਾਸਟ ਬਣਦੇ, ਉਹਦੇ ਕੋਈ ਪੈਸੇ ਨਹੀਂ ਲੱਗਦੇ ਹੈਗੇ।
ਸਿਰਫ ਤੁਸੀਂ ਬਣਾਉਣਾ ਬਣਵਾਉਣਾ ਇੱਕ ਵਾਰੀ। ਤੇ ਇੱਥੇ ਉਹ ਕਾਰਡ ਹੈ ਜਿਹੜਾ ਬਾਈ ਦਿਖਾਈ ਇਧਰ ਕੈਮਰੇ 'ਚ, ਇੱਥੇ ਉਹ ਕਾਰਡ ਜਿਹੜਾ ਸਵੈਪ ਕਰਕੇ ਤੁਸੀਂ ਆਪਣਾ ਇਹ ਜਿਹੜਾ ਸਾਈਕਲ ਕੱਢ ਕੇ ਲੈ ਕੇ ਜਾ ਸਕਦੇ ਹੋ। ਪੂਰੇ ਪਿੰਡ 'ਚ ਫਰੀ 'ਚ ਗੇੜਾ ਦੇ ਸਕਦੇ ਹੋ, ਮਤਲਬ ਕਿ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਤੇ ਇਹਨੂੰ ਖੜਾ ਵੀ ਤੁਸੀਂ ਜਿੱਥੇ ਮਰਜ਼ੀ ਦਿਓ, ਉੱਥੇ ਹੀ ਟਰੈਕਿੰਗ ਲੱਗੀ ਹੋਈ ਹੈ ਇਹਨੂੰ, ਉੱਥੋਂ ਹੀ ਜਾ ਕੇ ਇਹਨਾਂ ਦੀ ਜਿਹੜੀ ਵੈਨ ਵੈਨਿਟੀ ਹੈ ਉਹ ਚੱਕ ਲੈਂਦੀ ਹੈ। ਤੇ ਦੂਜੀ ਗੱਲ, ਇਹੋ ਜਿਹੇ ਟਰੈਕ ਹੈ ਜਿਹੜੇ ਤੁਹਾਨੂੰ ਹਰੇਕ ਜਗ੍ਹਾ ਮਿਲ ਜਾਣਗੇ। ਇੱਥੇ ਤੁਹਾਨੂੰ ਇਨਫੋਰਮੇਸ਼ਨ ਦਾ ਇੱਕ ਬੁੱਥ ਹੈ ਜਿਹੜਾ ਲੱਗਿਆ, ਉਹ ਵੀ ਮੈਂ ਦਿਖਾਉਣਾ ਵੀ ਆਹ ਇੱਥੇ ਇਨਫੋਰਮੇਸ਼ਨ ਹੈ ਸਾਈਕਲਾਂ ਦੀ। ਇੱਧਰ ਲੈ ਕੇ ਆਇਓ ਕੈਮਰਾ ਬਾਈ। ਆ ਇੱਥੇ ਹਰੇਕ ਜਗ੍ਹਾ ਲੋਕੇਸ਼ਨ ਲਾਈ ਹੋਈ ਹੈ ਹਰੇਕ ਸਾਈਕਲ ਦੀ ਬਈ ਆਹ ਇੱਥੇ ਆ ਪੰਦਰਾਂ ਨੰਬਰ ਪਲਾਸਾ ਯੂਰਪਾ ਯੇ ਵੋ, ਸਾਰੇ ਪੂਰੇ ਪਿੰਡ ਦੇ ਨੇ ਸਾਈਕਲ ਦਾ ਮੈਪ ਇੱਕ ਤਰ੍ਹਾਂ ਵੀ ਇੱਥੇ ਇੱਥੇ ਸਾਈਕਲ ਖੜੇ ਆ, ਵੀ ਉੱਥੋਂ ਜਾ ਕੇ ਤੁਸੀਂ ਸਾਈਕਲ ਚੱਕ ਸਕਦੇ ਹੋ। ਇਹ ਭਾਸ਼ਾ ਵੀ ਹੈ, ਇੰਗਲਿਸ਼ 'ਚ ਵੀ ਹੈ, ਫਰੈਂਚ 'ਚ ਵੀ ਹੈ, ਸਪੈਨਿਸ਼ 'ਚ ਵੀ ਹੈ, ਜਰਮਨੀ, ਸਾਰੀ ਭਾਸ਼ਾ ਦੇ ਵਿੱਚ ਵੀ ਹੈ ਬਾਈ ਇਹ ਲਿਖਿਆ ਹੋਇਆ। ਬਾਕੀ ਬਣਦੀ ਇਨਫੋਰਮੇਸ਼ਨ ਜਿਹੜੇ ਨੂੰ ਨਹੀਂ ਪਤਾ ਹੁੰਦਾ ਇਹ ਬੁੱਤ ਤੋਂ ਲੈ ਸਕਦਾ। ਤੇ ਸਾਈਕਲ ਹੈ ਬਾਈ, ਸਾਰੇ ਮੋਸਟਲੀ ਇੱਥੇ ਸਾਈਕਲ ਯੂਜ਼ ਕਰਦੇ ਨੇ, ਗੱਡੀਆਂ ਬਹੁਤ ਘੱਟ ਲੋਕ ਹੈ ਜਿਹੜੇ ਯੂਜ਼ ਕਰਦੇ ਨੇ। ਗੱਡੀ ਤਾਂ ਅਵੋਇਡ ਹੀ ਕਰਦੇ ਨੇ, ਕਹਿੰਦੇ ਵੀ ਜ਼ਿਆਦਾ ਟ੍ਰੇਨ ਯੂਜ਼ ਕਰਨੀ ਹੈ ਜਾਂ ਬੱਸ ਯੂਜ਼ ਕਰਨੀ ਹੈ, ਜਾਂ ਫਿਰ ਜੇ ਗਲੀਆਂ 'ਚ ਘੁੰਮਣਾ ਤਾਂ ਮੋਸਟਲੀ ਸਾਈਕਲ ਯੂਜ਼ ਕਰਦੇ। ਆਪਣੇ ਲੋਕਾਂ 'ਚ ਇਹ ਚੀਜ਼ਾਂ ਹੈ ਨਹੀਂ। ਆਪਣੇ ਲੋਕ ਕਹਿੰਦੇ ਮੋਟਰਸਾਈਕਲ ਚੱਕਣਾ ਬਹੁਤ, ਸਾਡੇ ਕਹਿੰਦੇ ਵੀ ਪਿਸ਼ਾਬ ਕਰਨ ਜਾਣਾ ਤਾਂ ਵੀ ਮੋਟਰਸਾਈਕਲ 'ਤੇ ਜਾਣਗੇ, ਗੱਡੀ 'ਚ ਜਾਣਗੇ ਜੀ। ਕਹਿੰਦੇ ਜੀ ਪਰਸਨਲ ਚੀਜ਼ ਲੈ ਕੇ ਜਾਣਾ, ਇੰਨੀ ਟ੍ਰੈਫਿਕ ਦੇ ਵਿੱਚ ਅਸੀਂ ਆਪਣੀ ਪਰਸਨਲ ਚੀਜ਼ਾਂ ਲੈ ਕੇ ਜਾਣਾ ਯਾਰ, ਉੱਥੇ ਡਰ ਰਹਿੰਦਾ ਵੀ ਕਿਧਰੋਂ ਟੱਚ ਨਾ ਹੋ ਜਾਏ, ਇਹ ਨਾ ਹੋ ਜਾਏ। ਪਰ ਇਹ ਲੋਕ ਪਰਸਨਲ ਗੱਡੀਆਂ ਅਵੋਇਡ ਕਰਦੇ ਆ ਜੀ, ਪਬਲਿਕ ਟਰਾਂਸਪੋਰਟ ਨੂੰ ਲੈ ਕੇ ਇਹ ਪਹਿਲ ਦਿੰਦੇ ਆ ਜੀ। ਆਪਾਂ ਬਈ ਵਾਪਸ ਜਾਣ ਵਾਸਤੇ ਅੱਡੇ ਤੇ ਆ ਗਏ ਆ। ਬਹੁਤ ਲੰਬੀ ਲਾਈਨ ਲੱਗੀ ਆ ਕਿਉਂਕਿ ਟੂਰਿਸਟ ਦਿਨ ਪਰ ਦਿਨ ਵੱਧਦਾ ਜਾਂਦਾ ਹੈ ਨਾ, ਸਾਰੇ ਟੂਰਿਸਟ ਇਹ ਜਿਹੜੇ ਉੱਥੇ ਹੀ ਜਾਣਗੇ ਜਿੱਥੇ ਆਪਾਂ ਜਾਣਾ। ਉਹ ਇਸ ਕਰਕੇ ਲਾਈਨ ਚੋਂ ਜਦੋਂ ਅੰਦਰ ਐਂਟਰੀ ਹੋਊਗੀ ਫਿਰ ਬੱਸ ਚੱਲਣੀ ਹੈ ਤੇ ਆਪਾਂ ਪਹੁੰਚ ਜਾਣਾ ਮਿੱਤਰੋ। So thank you for the.